ਕਿਰਾਏ ਦੇ ਕੰਮ 'ਚ ਬਾਈ ਮੈਨੂੰ ਸੋਲਾਂ ਸਾਲ ਹੋ ਗਏ ਤੂੜੀ ਵਾਲੀ ਮਸ਼ੀਨ ਚਲਾਉਂਦੇ ਨੂੰ।
ਹੂੰ।
ਬਾਲਿਆਂ ਦੇ ਤੱਕ ਵੀ ਚਾਹ ਤੱਕ ਵੀ ਨਹੀਂ ਸਾਨੂੰ ਦਿੰਦੇ ਗੇ।
ਕਈ ਨਹੀਂ ਦਿੰਦੇ।
ਨਹੀਂ ਦਿੰਦੇ। ਅਣਤੋਲੀ ਧਰਤੀ ਤੇ ਖੜਾ, ਸਾਡੀ ਸਬਜ਼ੀ ਤੜਕੇ ਬਣੀ ਹੁੰਦੀ ਆ।
ਹੂੰ।
ਅਗਲੇ ਨੂੰ ਦਸ ਵਜੇ ਕਹਿਣਾ ਬਾਈ ਰੋਟੀ ਆਉਂਦੀ ਆ, ਟਾਈਮ ਲੱਗਦਾ, ਉਹਨੂੰ ਕਿ ਹੁਣ ਲੈ ਕੇ ਨਾ ਆਈ।
ਹੂੰ।
ਜੇ ਦੋ ਬੰਦੇ ਲਾਉਂਦੇ ਨਾ ਮੇਰੇ ਨਾਲ, ਜੇ ਦੋ ਅਸੀਂ ਨਾਲ ਮੈਂ ਡਰਾਈਵਰ ਦੇ ਰਹਿਣਾ ਉਦੋਂ, ਤੇ ਰੋਟੀ ਸਾਡੀ ਉਸੇ ਟਾਈਮ ਹੀ ਫੋਨ ਮਾਰਨਾ, ਸਬਜ਼ੀ ਬਣੀ ਦੀ ਰੋਟੀਆਂ ਪਕਾ ਦਿਓ ਤੇ ਰੋਟੀ ਅਸੀਂ ਲੈ ਆਉਣੀ ਹੈ।
ਯਾਰ ਦੱਸ। ਹੂੰ। ਹੂੰ। ਨਹੀਂ ਯਾਰ, ਇਹ ਗਲਤ ਗੱਲ ਆ, ਆਪਾਂ ਜ਼ਿਮੀਂਦਾਰਾਂ ਦੇ ਪਰਿਵਾਰਾਂ ਚੋਂ ਆ।
ਹੁਣ ਬਾਈ
ਵੀ ਤੁਸੀਂ ਚਾਹ ਰੋਟੀ ਦਾ ਮਗਰ ਪੁੱਛੋ, ਕਿੱਡੀ ਗੱਲ ਆ ਬਾਈ, ਇਹ ਇਕੱਲਾ ਬੰਦਾ ਹੈ। ਤੁਸੀਂ ਤੇਲ ਪਾਣੀ ਫੜਾ ਕੇ ਚਲੇ ਨਾ, ਤੁਸੀਂ ਘਰੇ ਖਾ ਲੈਣੀ। ਇੱਕ ਜਣੇ ਦੀ ਰੋਟੀ ਨਾਲ ਫਰਕ ਕੀ ਪੈਂਦਾ, ਮੈਨੂੰ ਇਹ ਦੱਸ।
ਤੂੜੀ ਵਾਲੀ ਮਸ਼ੀਨ ਤੇ ਵੀ ਅਸੀਂ ਰੋਟੀ ਘਰੋਂ ਖਾਂਦੇ ਆ, ਕਿਰਾਏ ਤੇ ਵੀ ਵਿੱਚੋਂ ਜੇ ਪੰਜਾਹ ਬੰਦਿਆਂ ਨੇ ਰੋਟੀ ਪਾਣੀ ਉਹੋ ਜਿਹਾ ਖਵਾਉਂਦੇ ਵੀ ਅਗਲੇ ਨੇ ਸਿਫਤ ਕਰੀ ਵੀ ਫਲਾਨੇ ਜੱਟ ਤੇ ਸੀ ਗਿਆ ਸੀ, ਰੋਟੀ ਪਾਣੀ ਸਿਰਾ ਖਵਾਇਆ।
ਹੂੰ। ਹਾਂ, ਐਂ ਹੀ ਹੁੰਦਾ ਬਾਈ।
ਇਹ ਸੁਪਰ ਸੀਡਰ ਦੇ ਹੀ ਲੋਕੀ ਸ਼ਾਮ ਨੂੰ ਦਾਰੂ ਵੀ ਪਿਆਉਂਦੇ ਸੀ, ਮੀਟ ਵੀ ਡਰਾਈਵਰ ਨੂੰ ਖਵਾਉਂਦੇ ਸੀ।
ਅੱਛਾ।
ਇੱਕ ਨਾਲ ਹੋਰ ਬੰਦਾ ਸੀ ਇਹਦੇ, ਉਹ ਮੂੰਹ ਤੇ ਖੜਾ।
ਹੁਣ ਹੁਣ
ਤੇ ਕਈ ਇਹੋ ਜਿਹੇ ਬੰਦੇ ਵੀ ਜਿਹੜੇ ਚਾਹ ਨਹੀਂ ਪੁੱਛਦੇ ਵੀ ਸਾਡੀ ਤਾਂ ਯਾਰ ਘਰ ਵਾਲੀ ਕਿਤੇ ਗਈ ਆ, ਬਿਮਾਰ ਆ। ਇਹ ਵੱਧ ਤੋਂ ਵੱਧ ਬਾਈ ਰੋਟੀਆਂ ਹੀ ਦੋ ਖਾਂਦਾ ਵਾ ਇਹ, ਇਹ ਤੋਂ ਵੱਧ ਤਾਂ ਪ੍ਰਸ਼ਾਦਾ ਹੀ ਨਹੀਂ ਛਕਦਾ।
ਯਾਰ ਮੈਂ ਕਹਿੰਦਾ ਬਾਈ।